ਮਾਂ ਦਾ ਚਲੇ ਜਾਣਾ ਹਰੇਕ ਮਨੁੱਖ ਵਾਸਤੇ ਨਾ ਸਹਿਣਯੋਗ ਘਾਟਾ ਹੈ, ਕਿਉਂਕਿ ਜਿਹੜੀ ਸਾਡੀ ਮਾਂ ਹੈ, ਮਾਂ ਦਾ ਦੇਣਾ ਕੋਈ ਵੀ ਮਨੁੱਖ ਆਪਦੀ ਉਮਰ ਦੇ ਵਿੱਚ ਨਹੀਂ ਦੇ ਸਕਦਾ। ਮਾਂ ਸਾਨੂੰ 9 ਮਹੀਨੇ ਪੇਟ 'ਚ ਰੱਖਦੀ ਹੈ, ਉਸ ਤੋਂ ਬਾਅਦ ਜਨਮ। ਮਾਂ ਸਾਨੂੰ ਜਦੋਂ ਪਾਲਦੀ ਹੈ, ਉਹਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਬੱਚਾ ਕੋਈ ਪਿਸ਼ਾਬ ਕਰਦਾ, ਬੇਸ਼ੱਕ ਪਿਛਲੇ 6-7 ਸਾਲਾਂ ਤੋਂ ਇਹਨਾਂ ਦੀ ਸਿਹਤ ਠੀਕ ਨਹੀਂ ਸੀ, ਮੰਜੇ ਤੇ ਪਏ ਸੀ। ਪਰਿਵਾਰ ਨੇ ਆਪਣਾ ਫਰਜ਼ ਹੈ ਉਹਨੂੰ ਜਥੇਬੰਦੀ ਨੂੰ ਦੇਣਾ ਹੈ। ਜਿੱਥੇ ਮਾਤਾ ਦੇ ਜਾਣ ਨਾਲ ਪਰਿਵਾਰ ਨੂੰ ਘਾਟਾ ਪਿਆ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਜਦੋਂ ਮਾਤਾ ਜੀ ਦੀ ਸਿਹਤ ਬਿਲਕੁਲ ਠੀਕ ਸੀ, ਉਹ ਪਿੰਡ ਦੇ ਵਿੱਚੋਂ ਔਰਤ ਭੈਣਾਂ ਨੂੰ ਇਕੱਠੇ ਕਰਕੇ ਜਥੇਬੰਦੀ ਦੇ ਪ੍ਰੋਗਰਾਮਾਂ ਦੇ ਵਿੱਚ ਅਗਵਾਈ ਕਰਕੇ ਲੈ ਕੇ ਜਾਂਦੇ ਸੀ। ਸੋ ਇਸ ਤਰ੍ਹਾਂ ਦੀਆਂ ਸਾਡੀਆਂ ਮਾਵਾਂ ਜਦੋਂ ਸਾਡੇ ਕੋਲ ਵਿਛੜ ਜਾਂਦੀਆਂ ਨੇ ਤਾਂ ਅਸੀਂ ਉਹਨਾਂ ਦੀ ਜਿਹੜੀ ਯਾਦ ਹੈ ਉਹੀ ਤਾਜ਼ਾ ਕਰ ਸਕਦੇ ਹਾਂ। ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਜੋ ਸਾਡੀ ਪਿੰਡ ਇਕਾਈ ਦਾ ਪ੍ਰਧਾਨ ਹੈ ਦਰਸ਼ਨ ਸਿੰਘ, ਜੋ ਜਥੇਬੰਦੀ ਵਿੱਚ ਲਗਾਤਾਰ ਹਾਜ਼ਰੀ ਭਰਦਾ, ਕੋਈ ਵੀ ਜਿਹੜਾ ਪ੍ਰੋਗਰਾਮ ਹੈ ਉਹ ਇਹ ਪਿੰਡ ਕਮੇਟੀ ਮਿਸ ਨਹੀਂ ਕਰਦੀ। ਸਾਰੀ ਪਿੰਡ ਕਮੇਟੀ ਪੂਰੀ ਏਕਤਾ ਉਗਰਾਹਾਂ ਦੇ ਵਿੱਚ ਕੰਮ ਕਰਦੀ ਹੈ। ਜਿੱਥੇ ਕਿਸਾਨਾਂ ਦੀ ਕਮੇਟੀ ਬਣੀ ਹੋਈ ਹੈ, ਉੱਥੇ ਇਸ ਨਗਰ ਦੇ ਵਿੱਚ ਔਰਤ ਭੈਣਾਂ ਦੀ ਵੀ ਜਿਹੜੀ ਕਮੇਟੀ ਬਣੀ ਹੋਈ ਹੈ, ਔਰਤ ਭੈਣਾਂ ਵੀ ਆਪਦੇ ਭਰਾਵਾਂ ਦੇ ਨਾਲ ਪੂਰਾ ਇਮਾਨਦਾਰੀ ਨਾਲ, ਤਨਦੇਹੀ ਨਾਲ ਸਾਥ ਦਿੰਦੀਆਂ ਨੇ, ਕਿਉਂਕਿ ਜੇ ਸਾਡੇ ਨਾਲ ਕਿਸੇ ਵੀ ਰੋਸ ਮੁਜ਼ਾਹਰੇ ਦੇ ਵਿੱਚ, ਧਰਨੇ ਦੇ ਵਿੱਚ ਭੈਣਾਂ ਜਾਂਦੀਆਂ ਨੇ ਤਾਂ ਉਸ ਧਰਨੇ ਦੀ ਜਿਹੜੀ ਅਹਿਮੀਅਤ ਹੈ ਉਹ ਵੱਧ ਜਾਂਦੀ ਹੈ। ਸੋ ਮੈਂ ਤੁਹਾਡੇ ਸਾਰਿਆਂ ਨੇ ਜਾਣਾ ਵੀ ਹੁੰਦਾ, ਕੋਈ ਦੂਰੋਂ ਨੇੜਿਓਂ ਆਏ ਹੁੰਦੇ ਨੇ। ਸਾਡੀ ਜਥੇਬੰਦੀ ਦੇ ਜ਼ਿਲ੍ਹੇ ਦੇ ਪ੍ਰਧਾਨ ਰਾਮ ਸਿੰਘ ਭੈਣੀ ਬਾਘਾ, ਉਹ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਣਗੇ। ਰਾਮ ਸਿੰਘ ਭੈਣੀ ਬਾਘਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਸਤਿਕਾਰਯੋਗ ਮਾਤਾ ਜੀ ਦੀ ਅੰਤਿਮਅਰਦਾਸ ਦੇ ਵਿੱਚ ਸ਼ਾਮਲ ਹੋਏ ਵੀਰ ਬਜ਼ੁਰਗ ਤੇ ਸਾਡੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਸੋ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੈਠੇ ਹਾਂ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਗੱਲਾਂ ਸਟੇਟ ਸੈਕਟਰੀ ਸਾਹਿਬ ਨੇ ਕੀਤੀਆਂ ਕਿ ਜਿਹੜਾ ਮਾਂ ਦਾ ਦਰਜਾ ਹੁੰਦਾ, ਉਹ ਕਿਉਂ ਜੇ ਮਾਂ ਹੈ, ਮਾਂ ਨੇ ਜਨਮ ਦਿੱਤਾ ਬੱਚੇ ਨੂੰ, ਤਾਂ ਉਹ ਸੰਸਾਰ ਤੇ ਆਇਆ। ਇਸ ਸੰਸਾਰ ਤੇ ਆ ਕੇ ਬਹੁਤ, ਚਾਹੇ ਉਹ ਔਰਤਾਂ ਵੀ ਨੇ, ਚਾਹੇ ਮਰਦ ਹੈ, ਵੱਡੇ ਵੱਡੇ ਮਹਾਨ ਕੰਮ ਕਰ ਜਾਂਦੇ ਹੈ, ਵੱਡੀਆਂ ਵੱਡੀਆਂ ਹਸਤੀਆਂ ਬਣ ਕੇ ਇੱਥੋਂ ਤੁਰ ਜਾਂਦੇ ਹੈ। ਕਿਉਂਕਿ ਜੇ ਅਸੀਂ ਇਹ ਸੋਚ ਲਈਏ ਕਿ ਸਾਡੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਜਨਮ ਉਹਨਾਂ ਦੀ ਮਾਤਾ ਜੀ ਨੇ ਦਿੱਤਾ ਸੀ, ਇੱਕ ਔਰਤ ਨੇ ਦਿੱਤਾ ਸੀਗਾ। ਬਾਬੇ ਨਾਨਕ ਨੂੰ ਵੀ ਜਨਮ ਨੂੰ ਇੱਕ ਔਰਤ ਨੇ, ਉਹਨਾਂ ਦੀ ਮਾਤਾ ਜੀ ਨੇ ਦਿੱਤਾ ਸੀਗਾ। ਹੋਰ ਕਿੰਨੀਆਂ ਹਸਤੀਆਂ ਤੇ ਕਿੰਨਾ ਮਾਨ ਸਨਮਾਨ ਔਰਤ ਜਾਤੀ ਨੂੰ ਸਾਡੇ ਬਾਬਾ ਨਾਨਕ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਹਿਣ ਵਾਲੀਆਂ, ਸਮਾਂ ਥੋੜ੍ਹਾ। ਮੈਂ ਜਿੱਥੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਜਥੇਬੰਦੀ ਦੇ ਵਿੱਚ ਕੰਮ ਕਰਦੇ ਰਹੇ ਆ, ਤੇ ਉਹਨਾਂ ਦੇ ਬੇਟਾ ਇੱਕ ਦਰਸ਼ਨ ਸਿੰਘ, ਜੋ ਤਨਦੇਹੀ ਦੇ ਨਾਲ ਯੂਨੀਅਨ ਦੇ ਵਿੱਚ ਕੰਮ ਕਰ, ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਭੈਣਾਂ ਨੂੰ ਵੀ, ਵੀਰਾਂ ਨੂੰ ਵੀ, ਕਿ ਮਿੱਤਰੋ, ਭੈਣੋ, ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਕਿਉਂ ਹੈ? ਕਿਉਂਕਿ ਆਰਐਸਐਸ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ ਇੱਕ ਤਾਂ ਉਹ ਕਹਿੰਦੇ ਇੱਥੇ ਹਿੰਦੂ ਬਣੋ, ਹਿੰਦੀ ਬੋਲੋ, ਹਿੰਦੁਸਤਾਨ ਦੇ ਵਿੱਚ ਜੇ ਤੁਸੀਂ ਰਹਿਣਾ ਹੈ, ਬਾਕੀਆਂ ਨੂੰ ਕੋਈ ਇੱਥੇ ਜਗ੍ਹਾ ਨਹੀਂ ਰਹਿਣ ਦੀ। ਇੱਕ ਇਹ ਵੱਡਾ ਹਮਲਾ। ਦੂਸਰਾ ਕਾਰਪੋਰੇਟ ਘਰਾਣਿਆਂ ਦਾ, ਜਿਨ੍ਹਾਂ ਦੀ ਗਿਣਤੀ ਸਾਰੇ ਸੰਸਾਰ ਦੇ ਵਿੱਚ 13 ਹੈ, ਉਹ 13 ਪਰਿਵਾਰਾਂ ਦਾ ਤੁਹਾਡੀ ਜ਼ਮੀਨ ਤੇ ਕਬਜ਼ਾ, ਤੁਹਾਡੇ ਪਾਣੀਆਂ ਤੇ ਕਬਜ਼ਾ, ਤੁਹਾਡੇ ਰੇਲ ਤੇ, ਤੁਹਾਡੀ ਬਿਜਲੀ ਤੇ, ਜਿੰਨੇ ਵੀ ਕਮਾਈ ਦੇ ਸਾਧਨ ਨੇ ਉਹਨਾਂ ਤੇ ਕਬਜ਼ਾ ਉਹਨਾਂ ਨੇ ਕਰਨਾ ਹੀ ਕਰਨਾ ਹੈ ਜੇ ਅਸੀਂ ਅਵੇਸਲੇ ਹੋਏ। ਸਾਡੇ ਲੋਕਾਂ ਦੇ ਵਿੱਚ ਆਸ ਬੱਝੀ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ, ਜਦੋਂ ਆਪਾਂ ਦਿੱਲੀ ਵਾਲਾ ਮੋਰਚਾ ਜਿੱਤ ਕੇ ਆਏ ਹਾਂ, ਉਦੋਂ ਸਾਡੇ ਗੁਰੂਆਂ ਦੀ ਲਿਖੀ ਹੋਈ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦ ਉਹ ਪਰਪੱਕ ਹੋਏ ਆ, ਪਹਿਰਾ ਦਿੱਤਾ ਤੇ ਉਹ ਸਾਬਤ ਹੋਏ ਨੇ, ਗੱਲ ਸਹੀ ਹੋਈ ਹੈ। ਜਿਹ 'ਚ ਲਿਖਿਆ ਹੈ, ਬਲ ਹੁਆ ਬੰਧਨ ਛੁਟੇ, ਸਭ ਕੁਛ ਹੋਤ ਹੈ ਪਾਏ। ਜਦੋਂ ਜਨਤਾ ਜੁੜ ਗਈ, ਦਿੱਲੀ ਵਾਲੇ ਜਿਹੜੇ ਨਾਕੇ ਨੂਕੇ ਸੀ ਭੰਨ ਕੇ ਵਗਾਹ ਕੇ ਮਾਰੇ, ਭਾਵੇਂ ਸਵਾ ਸਾਲ ਲੱਗਿਆ, ਪਰ ਜਿਹੜੀ ਆਪਾਂ ਕਰਨੀ ਚਾਹੁੰਦੇ ਸੀ ਉਹ ਕਰਕੇ ਆਏ ਹਾਂ। ਇਸੇ ਤਰ੍ਹਾਂ ਜੇ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਜ਼ਮੀਨਾਂ ਬਚਾਉਣੀਆਂ, ਪਾਣੀ ਬਚਾਉਣਾ ਹੈ, ਸਰਕਾਰੀ ਅਦਾਰੇ ਬਚਾਉਣੇ ਹੈ, ਬੱਚਿਆਂ ਨੂੰ ਵਿੱਦਿਆ ਦਾ ਪ੍ਰਬੰਧ ਕਰਵਾਉਣਾ ਹੈ, ਇਲਾਜ ਦਾ ਪ੍ਰਬੰਧ ਕਰਵਾਉਣਾ ਹੈ, ਤਾਂ ਲੜਨਾ ਪਊਗਾ। ਬਾਬਾ ਨਾਨਕ ਵੀ ਲੜਿਆ, ਸਾਡਾ ਗੁਰੂ ਗੋਬਿੰਦ ਸਿੰਘ ਵੀ ਲੜਿਆ, ਬਾਬਾ ਬੰਦਾ ਬਹਾਦਰ ਵੀ ਲੜਿਆ, ਭਗਤ ਸਿੰਘ ਹੋਰੀ, ਕਰਤਾਰ ਸਰਾਭੇ ਹੋਰੀ ਵੀ ਲੜੇ, ਤੇ ਆਪਾਂ ਨੂੰ ਕਹਿ ਕੇ ਗਏ ਆ ਕਿ ਜੇ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਮਹਾਪਾਪ ਕਿਹਾ ਹੋਇਆ ਹੈ। ਜ਼ੁਲਮ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਕੁੱਟੀ ਜਾਂਦਾ ਉਹੀ ਜ਼ੁਲਮ ਹੁੰਦਾ ਹੈ। ਕਮਾਉਂਦੇ ਹੋ ਤੁਹਾਨੂੰ ਲੁੱਟ ਕੇ ਲੈ ਜਾਂਦਾ, ਇਹ ਵੀ ਜ਼ੁਲਮ ਹੈ। ਇੱਕ ਦੇ ਕੁੱਤੇ ਬਿੱਲਿਆਂ ਤੇ ਅਰਬਾਂ ਰੁਪਈਆ ਇਲਾਜ ਤੇ ਲਾ ਦਿੰਦੇ ਆ ਤੇ ਇੱਕ ਮਨੁੱਖ ਸਿਰ ਦੁਖਦੇ ਦੀ ਗੋਲੀ ਨੂੰ ਤਰਸਦਾ ਹੈ। ਇਸ ਤਰ੍ਹਾਂ ਦੇ ਹਾਲਾਤ ਨੇ। ਸੋ ਸਾਰੇ ਮਤਭੇਦ ਭੁਲਾ ਕੇ ਸਾਨੂੰ ਜਥੇਬੰਦੀਆਂ ਦੇ ਵਿੱਚ, ਅਸੀਂ ਨਹੀਂ ਕਹਿੰਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਚ ਆ ਜਾਓ, ਅਸੀਂ ਕਹਿੰਦੇ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਲੜਦੀ ਹੈ, ਜਦੋਂ ਲੜਾਂਗੇ ਮੈਦਾਨ 'ਚ ਪਤਾ ਲੱਗੂਗਾ, ਉਦੋਂ ਪਰਖ ਆਜੂ ਕਿਹੜੀ ਚੰਗੀ ਹੈ ਕਿਹੜੀ ਗਲਤ ਹੈ। ਹਰੇਕ ਜਥੇਬੰਦੀ ਦੇ ਬਣੀ ਆ, ਕਿਸੇ ਨਾਲ ਵੀ ਲੱਗ ਜਾਓ, ਪਰ ਲੜਨਾ ਪੈਣਾ, ਤਕੜੇ ਹੋ ਕੇ ਲੜਨਾ ਪੈਣਾ, ਇਹੀ ਸਾਡੀ।
ਇਹ ਸਨ ਰਾਮ ਸਿੰਘ ਭੈਣੀ ਬਾਗਾ, ਜ਼ਿਲ੍ਹਾ ਪ੍ਰਧਾਨ ਵੀਕੇਯੂ ਉਗਰਾਹਾਂ, ਜਿਨ੍ਹਾਂ ਨੇ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਨਾਲ ਨਾਲ ਵਿੱਚ ਜੋ ਕਿ ਬੜਾ ਭਿਆਨਕ ਹੈ, ਲੜਨਾ ਵੀ ਪੈਣਾ ਹੈ। ਹੁਣ ਮੈਂ ਬੇਨਤੀ ਕਰੂੰਗਾ ਭੈਣ ਜਸਵਿੰਦਰ ਕੌਰ ਝੇਰਿਆਂ ਵਾਲੀ, ਬਲਾਕ ਪ੍ਰਧਾਨ ਝੁਨੀਰ, ਉਹ ਵੀ 5-4 ਮਿੰਟ ਵਾਸਤੇ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਆਓ ਜੀ।
ਸਭ ਤੋਂ ਪਹਿਲਾਂ ਮਾਤਾ ਗੁਰਚਰਨ ਕੌਰ ਜੀ ਦੀ ਅੰਤਿਮਅਰਦਾਸ ਵਿੱਚ ਆਗੂ ਤੇ ਹੋਰ ਪਾਰਟੀਆਂ ਦੇ ਆਗੂ ਸਾਹਿਬਾਨ ਨੂੰ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੈਕਟਰੀ ਸਾਹਿਬ ਨੇ ਤੁਹਾਡੇ ਨਾਲ ਦੱਸ ਹੀ ਦਿੱਤਾ, ਗੱਲਾਂ ਕਰੀਆਂ ਖੁੱਲ੍ਹ ਕੇ ਮਾਂ ਬਾਰੇ। ਛੋਟੇ ਵੀਰ ਰਾਮ ਸਿੰਘ ਬਾਘਾ ਭੈਣੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਤੁਹਾਡੇ ਨਾਲ ਸੰਘਰਸ਼ ਹੋਏ ਸਾਡੀ ਕਿਉਂ ਲੋੜ ਬਣਦੀ ਹੈ ਗੱਲਾਂ ਕਰੀਆਂ। ਵੀਰੋ, ਇੱਕ ਮਾਂ ਜੱਗ ਜਨਨੀ ਹੈ, ਗੁਰਬਾਣੀ ਵਿੱਚ ਕਿਹਾ, ਤਿਸ ਕਿਉ ਮੰਦਾ ਆਖੀਏ ਜਿਸ ਜੰਮੇ ਰਜਾਨ। ਇਹ ਸੰਸਾਰ ਹੀ ਇੱਕ ਔਰਤ ਦੀ ਕੁੱਖੋਂ ਪੈਦਾ ਹੋਇਆ ਹੈ, ਇੱਕ ਔਰਤ ਦਾ ਜਣਿਆ ਸਿਰਜਿਆ ਗਿਆ ਇਹ ਸੰਸਾਰ ਹੈ ਜੋ ਕੁਦਰਤ ਦੀ ਦੇਣ ਹੈ। ਜਿਸ ਤਰ੍ਹਾਂ ਮਾਤਾ ਜੀ ਜਥੇਬੰਦੀ 'ਚ ਤੁਰਦੇ ਸਨ, ਜਿਸ ਤਰ੍ਹਾਂ ਉਹਨਾਂ ਨੇ ਅੱਗੇ ਆਪਣਾ ਪਰਿਵਾਰ ਜਥੇਬੰਦੀ ਵਿੱਚ ਪਾਇਆ, ਬਹੁਤ ਮਹਾਨ ਦੇਣ ਹੈ। ਇਹੋ ਜਿਹੀਆਂ ਮਾਵਾਂ ਦੀ ਬਹੁਤ ਜ਼ਰੂਰਤ ਹੈ ਅੱਜ ਦੇ ਟਾਈਮ 'ਚ। ਮਾਤਾ ਗੁਜਰੀ ਜੀ ਨੇ ਆਪਣੇ ਪਤੀ ਨੂੰ ਪਹਿਲਾਂ ਗੋਬਿੰਦ ਰਾਏ ਬਾਲਕ ਦੇ ਕਹਿਣੇ ਤੇ ਜਦ ਆ ਕੇ ਪੰਡਤਾਂ ਨੇ ਸਾਡਾ ਜੰਜੂ ਉਤਾਰਿਆ ਜਾ ਰਿਹਾ ਹੈ, ਮੁਗਲਾਂ ਦੇ ਹਕੀਕੀ ਦੱਸੀ ਕਿ ਸਾਰੀ ਦੁਨੀਆ ਨੂੰ ਮੁਸਲਮਾਨ ਬਣਾਉਣ ਵਾਸਤੇ ਅੱਤਿਆਚਾਰ ਹੁੰਦਾ ਹੈ, ਇਸ ਟਾਈਮ ਸਾਨੂੰ ਕਿਸੇ ਭਲੇ ਪੁਰਖ ਦੀ ਲੋੜ ਹੈ, ਤਾਂ ਗੁਰੂ ਅੱਜ ਬਲਿਦਾਨ ਦਿਓ। ਤਾਂ ਸਿਰਫ 9 ਸਾਲ ਦੀ ਉਮਰ ਦੇ ਗੋਬਿੰਦ ਰਾਏ ਨੇ ਕਿਹਾ ਸੀ ਕਿ ਪਿਤਾ ਜੀ, ਤੁਹਾਥੋਂ ਵੱਡਾ ਮਹਾਂਪੁਰਖ ਕੌਣ ਹੈ, ਹੋਰ ਕਿਉਂ ਤੁਸੀਂ ਕਿਉਂ ਨਹੀਂ? ਤਾਂ ਉਸ ਸਮੇਂ ਮਾਤਾ ਗੁਜਰੀ ਜੀ ਦਾ ਉਹ ਮਾਜਨਾ ਸੀ ਜਿਨ੍ਹਾਂ ਨੇ ਜਵਾਨੀ ਪਹਿਰੇ ਆਪਣੇ ਪਤੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ੀਸ਼ ਦੇਣ ਲਈ ਭੇਜਿਆ ਤੇ ਫਿਰ ਗੋਬਿੰਦ ਰਾਏ ਨੂੰ ਗੁਰੂ ਗੋਬਿੰਦ ਸਿੰਘ ਬਣੇ, ਉਹਨਾਂ ਨੂੰ ਜੰਗ ਬਾਰੇ ਲੋਕਾਂ ਖਾਤਰ, ਇਸ ਕੌਮ ਨੂੰ ਬਚਾਉਣ ਖਾਤਰ ਭੇਜਿਆ। ਫਿਰ ਚਾਰ ਪੋਤੇ ਵਾਰੇ, ਇਹ ਆ ਔਰਤ ਦੀ ਦੇਣ। ਉਸ ਤੋਂ ਬਾਅਦ ਬੀਬੀ ਗੁਲਾਬ ਕੌਰ ਜੋ ਆਪਣੇ ਪਰਿਵਾਰ ਨਾਲ ਬਗਾਵਤ ਕਰਕੇ ਗਦਰੀ ਬਾਬਿਆਂ ਨਾਲ ਰਲੀ, ਮਾਈ ਭਾਗੋ ਜਿਸ ਨੇ ਸਿੱਖਾਂ ਦੇ ਬਦਾਵਾ ਪਾੜ ਕੇ ਆਉਣ ਤੇ ਚੂੜੀਆਂ ਦਾ ਸੰਕੇਤ ਦੇ ਕੇ ਉਹਨਾਂ ਨੂੰ ਵਾਪਸ ਧਰਮ ਵਿੱਚ ਕੀਤਾ। ਤੇ ਅੱਜ ਜੇ ਅਸੀਂ ਕਹੀਏ ਵੀ ਅਸੀਂ ਇਸ ਕੌਮ ਵਿੱਚ ਬੈਠੇ ਹਾਂ, ਕਿਵੇਂ ਬੈਠੇ ਹਾਂ? ਮਾਤਾ ਭਾਗੋ ਦੇ ਹੌਸਲੇ ਦੀ ਬਦੌਲਤ ਬੈਠੇ ਹਾਂ।
ਤੇ ਮਾਂ ਮਹਾਰਾਣੀ ਲక్ష్ਮੀ ਬਾਈ। ਉਸ ਤੋਂ ਬਾਅਦ ਅਨੇਕਾਂ ਔਰਤਾਂ, ਦੁਰਗਾ ਭਾਬੀ, ਉਹ ਔਰਤਾਂ ਸੀ ਜਿਨ੍ਹਾਂ ਨੇ ਇਸ ਦੇਸ਼ ਤੇ ਇਸ ਕੌਮ, ਇਹਨਾਂ ਧਰਮਾਂ ਨੂੰ ਤੇ ਸਾਡੇ ਖਿੱਤਿਆਂ ਨੂੰ ਬਚਾਉਣ ਖਾਤਰ ਕੁਰਬਾਨੀਆਂ ਦਿੱਤੀਆਂ। ਬੰਦਾ ਬਹਾਦਰ ਨੇ ਸਾਡੀਆਂ ਜ਼ਮੀਨਾਂ ਲਈ ਆਪਣੇ ਬੱਚਿਆਂ ਦੇ ਕਲੇਜੇ ਮੁਗਲਾਂ ਤੋਂ ਆਪਣੇ ਮੂੰਹ 'ਚ ਪਵਾਏ। ਤਾਂ ਇੱਥੇ ਇਸ ਤਰ੍ਹਾਂ ਲੋੜ ਬਣਦੀ ਹੈ ਕਿ ਅੱਜ ਪਹਿਲੀ ਅਪੀਲ ਮੇਰੀ ਜਥੇਬੰਦੀ ਵੱਲੋਂ ਇੱਕ ਕਿਸਾਨ ਆਗੂ, ਕਿਸਾਨ ਮਾਂ, ਭੈਣ ਤੇ ਔਰਤ ਹੋਣ ਦੇ ਨਾਤੇ ਮਰਦ ਵੀਰਾਂ ਨੂੰ, ਮਰਦ ਕਿਸਾਨ ਵੀਰਾਂ ਨੂੰ, ਕਿਰਤੀ ਵੀਰਾਂ ਨੂੰ ਹੈ ਕਿ ਇੱਕ ਔਰਤ ਨੂੰ ਇਸ ਸੰਘਰਸ਼ ਦਾ ਹਿੱਸਾ ਬਣਨ ਦਿਓ, ਚਾਹੇ ਉਹ ਮਾਂ ਹੈ, ਚਾਹੇ ਧੀ ਹੈ ਤੇ ਚਾਹੇ ਭੈਣ ਹੈ, ਜਿਸ ਦੀ ਉਮਰ 40 ਤੋਂ ਲੈ ਕੇ 80 ਸਾਲ ਦੀ ਉਮਰ ਤੱਕ ਆਪਣੀ ਕਿਰਿਆ ਸੰਭਾਲ ਸਕਦੀ ਹੈ, ਉਹਨੂੰ ਇਸ ਘੋਲ ਦਾ ਹਿੱਸਾ ਬਣਨ ਦਿਓ। ਕਿਉਂਕਿ ਅਸੀਂ ਉਸ ਜਗਤ ਦੇ ਵਿੱਚ, ਉਸ ਸਮਾਜ 'ਚ ਰਹਿੰਦੀਆਂ ਜਿੱਥੇ ਅਸੀਂ ਪਹਿਲਾਂ ਮਾਂ ਪਿਓ ਦੀ ਛਤਰ ਛਾਇਆ 'ਚ, ਫਿਰ ਪਤੀ ਤੇ ਸਹੁਰਿਆਂ ਦੀ, ਤੇ ਉਸ ਤੋਂ ਬਾਅਦ ਅਸੀਂ ਪੁੱਤਰਾਂ ਦੀ ਛਤਰ ਛਾਇਆ 'ਚ ਆ ਜਾਂਦੀਆਂ। ਇਹ ਤਿੰਨ ਚੀਜ਼ਾਂ, ਮਾਪੇ, ਪਤੀ, ਸਹੁਰੇ ਤੇ ਪੁੱਤਰਾਂ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਘਰ ਦੀ ਦਹਲੀਜ਼ ਟੱਪਣ ਨੂੰ ਗੈਰਤ ਨਹੀਂ ਮੰਨਦੇ। ਅਪੀਲ ਹੈ ਵੀ ਇਹਨਾਂ ਭੈਣਾਂ ਨੂੰ ਜਾਣ ਦਿਓ, ਜਿਨ੍ਹਾਂ ਔਰਤਾਂ ਨੇ ਸੰਘਰਸ਼ਾਂ 'ਚ ਹਿੱਸਾ ਪਾਇਆ, ਧਰਮ ਕਰਮ ਖਾਤਰ ਆਪਣੀ ਜ਼ਿੰਦਗੀ ਦੇ ਕੁਛ ਪਲ ਲਾਏ ਨੇ, ਉਹ ਸਦੈਵ ਜੀਵਿਤ ਨੇ। ਜੇ ਭਗਤ ਸਿੰਘ ਵਰਗੇ ਜਵਾਨੀਆਂ ਦਾ ਖਿਆਲ ਰੱਖਦੇ, ਜੇ ਊਧਮ ਸਿੰਘ ਵਰਗੇ ਆਪਣੀਆਂ ਜਵਾਨੀਆਂ ਦਾ ਖਿਆਲ ਰੱਖਦੇ, ਜੋ ਔਰਤਾਂ ਨੇ ਸੰਘਰਸ਼ਾਂ 'ਚ ਹਿੱਸਾ ਪਾਇਆ ਉਹ ਆਪਣੀ ਆਰਥਿਕ ਤੇ ਸਮਾਜਿਕ ਸਥਿਤੀ ਦਾ ਖਿਆਲ ਰੱਖਦੀਆਂ, ਤਾਂ ਅੱਜ ਉਹ ਕਦੋਂ ਦੀਆਂ ਸਾਡੇ ਵਰਗੇ ਵਾਂਗੂ ਭੁੱਲ ਗਏ ਹੁੰਦੇ ਲੋਕ। ਇਸ ਲਈ ਜਿਸ ਤਰ੍ਹਾਂ ਮਾਤਾ ਨੇ ਹੀਆਂ ਦਿਖਾਇਆ, ਪਹਿਲਾਂ ਖੁਦ ਮਾਤਾ ਗੁਰਚਰਨ ਕੌਰ ਜੀ ਨੇ ਜਥੇਬੰਦੀ 'ਚ ਔਰਤਾਂ ਨੂੰ ਮੋਟੀਵੇਟ ਕਰਕੇ ਲਿਜਾਂਦੇ ਰਹੇ, ਫਿਰ ਆਪਣੇ ਪੁੱਤਰ ਨੂੰ ਗੁੜ੍ਹਤੀ ਦਿੱਤੀ। ਸਰਦਾਰ ਦਰਸ਼ਨ ਸਿੰਘ ਪਰ ਇਸ ਪਿੰਡ ਦੇ ਇਕਾਈ ਪ੍ਰਧਾਨ ਹੁਣ ਸੇਵਾ ਕਰ ਰਹੇ ਨੇ। ਇਸ ਪਿੰਡ ਦੇ ਬਲਾਕ, ਮਾਨਸਾ ਬਲਾਕ ਦੇ ਪ੍ਰਧਾਨ ਭੈਣ ਪਰਮਜੀਤ ਕੌਰ ਸੇਵਾ ਕਰ ਰਹੇ ਨੇ। ਤੇ ਉਹਨਾਂ ਨੇ ਦੱਸਿਆ ਕਿ ਇੱਕ ਹੋਰ ਭੈਣ ਪਰਮਜੀਤ ਕੌਰ ਜੋ ਸੇਵਾ ਪੂਰੀ ਤਰ੍ਹਾਂ ਪਿੰਡ 'ਚ ਇਕੱਤਰ ਹੋਣ ਦੀ ਨਿਭਾ ਰਹੀ ਹੈ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਤੁਹਾਡਾ ਪਿੰਡ ਜਿੱਥੇ ਪਿੰਡ ਇਕਾਈ 'ਚ ਆਗੂ ਹੈ, ਬਲਾਕ ਪੱਧਰ 'ਤੇ ਪਰਮਜੀਤ ਭੈਣ ਦੀ। ਤਾਂ ਭਰਾਵੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੀਆਂ ਕਿਸਾਨੀ ਪੁਸ਼ਤਾਂ ਨੂੰ ਬਚਾਉਣਾ ਹੈ, ਅਸੀਂ ਆਪਣੇ ਖਿੱਤੇ ਤੇ ਕਿੱਤੇ ਨੂੰ ਬਚਾਉਣਾ ਹੈ, ਤਾਂ ਪੁਰਜੋਰ ਭੈਣਾਂ ਨੂੰ ਤੋਰੋ, ਇਸ ਸੰਘਰਸ਼ 'ਚ ਲੜਨ ਦਿਓ। ਮੈਂ ਖਿਮਾ ਮੰਗਾਂਗੀ ਜੋ ਸ਼ਬਦ ਮੈਂ ਕਹਿਣ ਜਾ ਰਹੀ ਹਾਂ। ਸਾਡੀਆਂ ਸਰਕਾਰਾਂ ਜਿੱਥੇ ਕਿਸਾਨੀ ਨੂੰ ਖਤਮ ਕਰ ਰਹੀਆਂ ਨੇ, ਉੱਥੇ ਔਰਤ ਜਾਤ ਦਾ ਵੀ ਨਾਸ਼ ਕਰ ਰਹੀਆਂ। ਜਲੰਧਰ ਦੇ ਵਿੱਚ ਔਰਤਾਂ ਲਈ ਠੇਕੇ ਦੀ ਖੁੱਲ੍ਹ ਦਿੱਤੀ ਗਈ ਹੈ, ਚਕਲਿਆਂ ਨੂੰ ਖੁੱਲ੍ਹ ਦਿੱਤੀ ਗਈ ਹੈ, ਸਰਕਾਰੀ ਮੋਹਰਾਂ ਲੱਗ ਗਈਆਂ। ਅੱਜ ਔਰਤ ਦੀ ਅਸਮਤ 'ਤੇ ਸਰਕਾਰਾਂ ਵੱਲੋਂ ਜਾਬਰ ਤੇ ਜ਼ੁਲਮ ਸਿੱਧੇ ਤੇ ਟੇਢੇ ਢੰਗ ਨਾਲ ਕੀਤਾ ਜਾ ਰਿਹਾ ਹੈ, ਜਿਸ ਨੂੰ ਸਿਰਫ ਇੱਕ ਚੰਗੀ ਪਲੇਟਫਾਰਮ ਤੇ ਚੰਗੀ ਸੰਸਥਾ ਤੇ ਸੁਸਾਇਟੀ ਸਾਂਭ ਸਕਦੀ ਹੈ। ਤੇ ਕਿਸਾਨ ਯੂਨੀਅਨ ਤੋਂ ਵਧੀਆ ਪਲੇਟਫਾਰਮ ਤੁਹਾਨੂੰ ਤੁਹਾਡੀ ਆਪਣੀ ਰੱਖਿਆ ਲਈ ਤੇ ਜ਼ਿੰਦਗੀ, ਮਨੁੱਖਤਾ ਜ਼ਿੰਦਗੀ ਜੋ 84 ਲੱਖ ਜੂਨ ਦੀ ਸਿਰਮੌਰ ਜੂਨ ਹੈ, ਉਹਦਾ ਸਮਾਂ ਚੰਗੇ ਕੰਮ ਚਲਾਉਣ ਲਈ ਵਧੀਆ ਪਲੇਟਫਾਰਮ ਨਹੀਂ ਮਿਲ ਸਕਦਾ। ਨਹੀਂ, ਪਸ਼ੂ ਵੀ ਖਾ ਕੇ, ਸੌਂ ਕੇ ਤੇ ਪੀ ਕੇ ਚਲੇ ਜਾਂਦੇ ਨੇ, ਤੇ ਜਿਹੜੇ ਲੋਕ ਸਿਰਫ ਕਮਾਉਣ ਤੇ ਖਾਣ ਤੱਕ ਧਿਆਨ ਰੱਖਦੇ ਨੇ, ਉਹ ਇੱਥੋਂ ਦੇ ਰਹਿ ਜਾਂਦੇ ਨੇ। ਸੈਕਟਰੀ ਸਾਹਿਬ ਖੜ੍ਹੇ ਹੋ ਗਏ। ਮੈਂ ਫੇਰ ਸਾਰੇ ਆਏ ਆ ਇੱਥੇ ਜਨਾਂ ਦਾ ਧੰਨਵਾਦ ਕਰਦੀ ਹਾਂ ਤੇ ਮਾਤਾ ਗੁਰਚਰਨ ਕੌਰ ਜੀ ਨੂੰ ਦਿਲੋਂ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ ਤੇ ਆਸ ਕਰਦੀ ਹਾਂ ਹਰ ਮਾਂ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਗੁੜ੍ਹਤੀ ਦੇਵੇਗੀ। ਜੈ ਜਵਾਨ ਜੈ ਕਿਸਾਨ, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭੈਣ ਜਸਵਿੰਦਰ ਕੌਰ ਝੇਰਿਆਂ ਵਾਲੀ, ਜਿਨ੍ਹਾਂ ਨੇ ਜੋ ਔਰਤ ਦੀ ਸਮਾਜ ਨੂੰ ਦੇਣ ਹੈ, ਬੜੇ ਵਿਸਤਾਰ ਦੇ ਨਾਲ ਇਤਿਹਾਸ ਦੇ ਵਿੱਚੋਂ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਨੂੰ 3100 ਰੁਪਏ ਸੇਵਾ ਕੀਤੀ ਹੈ, 1100 ਰੁਪਏ ਡੇਰੇ ਨੂੰ ਸੇਵਾ ਕੀਤੀ ਹੈ, 1100 ਰੁਪਏ ਸ਼ਮਸ਼ਾਨ ਘਾਟ ਦੀ ਜੋ ਵੀ ਪਰਿਵਾਰ ਨੇ ਇਹ ਸੇਵਾ ਕੀਤੀ ਹੈ, ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਪਰਿਵਾਰ ਵੱਲੋਂ ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਕਾ ਲੰਗਰ ਵਰਤ ਰਿਹਾ, ਜਿਨ੍ਹਾਂ ਨੇ ਲੰਗਰ ਛਕ ਲਿਆ, ਉਹਨਾਂ ਸਾਰਿਆਂ ਦਾ ਧੰਨਵਾਦ। ਜਿਹੜੀ ਸੰਗਤ ਲੰਗਰ ਛਕਾਰ ਇੱਥੇ ਹੀ ਹੈ, ਕਿਸੇ ਵੀ ਭੈਣ ਭਰਾ ਨੇ ਘਰੇ ਨਹੀਂ ਜਾਣਾ। ਜਿਨ੍ਹਾਂ ਵੀ ਭੈਣ ਭਰਾਵਾਂ ਨੇ ਪਰਿਵਾਰ ਦੇ ਨਾਲ ਅਫਸੋਸ ਕਰਨਾ, ਪਰਿਵਾਰ ਇੱਥੇ ਹੀ ਹੈ। ਸੋ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਰਿਸ਼ਤੇਦਾਰ, ਸਕੇ ਸੰਬੰਧੀ, ਪੰਚ ਸਰਪੰਚ, ਜਥੇਬੰਦੀਆਂ ਦੇ ਆਗੂ ਅਤੇ ਵਰਕਰ ਸਹਿਬਾਨ, ਸਾਡੀਆਂ ਭੈਣਾਂ, ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸਿੱਖ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ।